ਤਿੰਨ ਨਵੰਬਰ ਦੋ ਹਜ਼ਾਰ ਪੱਚੀ ਹੈ ਤੇ ਰਾਤ ਦੇ ਦਸ ਵਜੇ ਹੈ। ਦਸ ਵਜੇ ਵੀਡੀਓ ਪਾਉਣ ਦਾ ਮਤਲਬ ਖਾਸ ਹੈ। ਖਾਸ ਇਹ ਹੈਗਾ ਹੈ ਕਿ ਆਪਾਂ ਨੂੰ ਪਤਾ ਪੱਛਮੀ ਡਿਸਟਰਬੈਂਸ ਆਇਆ ਹੋਇਆ ਹੈ, ਜਿਹਦੇ ਕਰਕੇ ਪਹਾੜਾਂ ਦੇ ਉੱਪਰ ਬਰਫ਼ਬਾਰੀ ਚਾਲੂ ਹੋ ਚੁੱਕੀ ਹੈ। ਚਾਰ ਨਵੰਬਰ ਦੋ ਹਜ਼ਾਰ ਪੱਚੀ ਦੀ ਦੁਪਹਿਰੋਂ ਬਾਅਦ ਪੰਜਾਬ ਦੇ ਇਹ ਕੋਈ ਹਿੱਸੇ 'ਚ ਵਰਖਾ ਕਰੇਗਾ, ਹੋਏ ਆਪਣਾ ਉੱਤਰੀ ਹਿੱਸੇ ਹਰਿਆਣੇ 'ਚ ਹੀ ਵਰਖਾ ਕਰੇਗਾ। ਤਾਂ ਇਸ ਸਮੇਂ ਜਿਹੜਾ ਮਾਝਾ ਤੇ ਦੁਆਬਾ ਹੈ, ਇਹਨੂੰ ਤਾਂ ਮੇਰੀ ਬੇਨਤੀ, ਆਪਾਂ ਕੱਲ੍ਹ ਵੀ ਬੇਨਤੀ ਕੀਤੀ ਸੀਗੀ ਕਿ ਤੁਸੀਂ ਆਪਣੀ ਘੱਟੋ ਘੱਟ ਚਾਰ ਨੂੰ ਤਾਂ ਬਿਜਾਈ ਨਾ ਕਰੋ ਯਾਰ, ਕਿਉਂਕਿ ਪੈਂਤੀ ਤੋਂ ਚਾਲੀ ਪਰਸੈਂਟ ਏਰੀਆ ਕਵਰ ਹੋ ਸਕਦਾ ਹੈ। ਹਲਕੀ ਵਰਖਾ ਹੋਏਗੀ, ਕਿਤੇ ਕਿਤੇ ਦਰਮਿਆਨੀ ਵੀ ਹੋ ਸਕਦੀ ਹੈ, ਕਿਤੇ ਤੇਜ਼ ਹਵਾ ਵੀ ਰਹਿ ਸਕਦੀ ਨਾਲ, ਠੀਕ ਹੈ। ਰਹੀ ਗੱਲ ਮਾਲਵੇ ਦੀ, ਮਾਲਵੇ ਦੇ ਵਿੱਚ ਮੀਂਹ ਦੀ ਸੰਭਾਵਨਾ ਨਾ ਮਾਤਰ ਹੈ। ਤੁਸੀਂ ਜਾਣਦੇ ਹੋ ਕਿ ਫਿਰੋਜ਼ਪੁਰ ਤੋਂ ਉੱਪਰ ਮੋਗਾ, ਲੁਧਿਆਣਾ, ਪਟਿਆਲਾ ਤੱਕ ਲਾਈਨ ਖਿੱਚਦੇ ਆ ਤੇ ਉੱਪਰਲੇ ਪਾਸੇ ਨੂੰ ਵਰਖਾ ਹੈ, ਹੇਠਲੇ ਪਾਸੇ ਨੂੰ ਸੰਭਾਵਨਾ ਘੱਟ ਹੈ। ਪਰੰਤੂ ਫਿਰ ਵੀ ਕਿਤੇ ਨਾ ਕਿਤੇ ਕਾਰਵਾਈ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤਾਂ ਫਿਰ ਇੱਕ ਦਿਨ ਨਾਲ ਕੀ ਫਰਕ ਪੈਂਦਾ ਯਾਰ? ਜੇ ਮੰਨ ਲਓ ਕਿ ਸੰਭਾਵਨਾ ਹੈਗੀ ਕਿ ਮਾੜੀ ਮੋਟੀ ਕਿਤੇ ਮਾਲਵੇ ਵਿੱਚ ਵੀ ਕਾਰਵਾਈ ਹੋ ਸਕਦੀ ਹੈ, ਆਪਾਂ ਚਾਰ ਨੂੰ ਬਿਜਾਈ ਬੰਦ ਕਰ ਦਈਏ, ਦੁਪਹਿਰ ਤੱਕ ਤਾਂ ਪਤਾ ਲੱਗ ਹੀ ਜਾਣਾ ਕੀ ਹੁੰਦਾ, ਪੰਜ ਤੋਂ ਕੰਮ ਕਰ ਲਾਂਗੇ ਆਪਾਂ, ਕਿੱਡੀ ਗੱਲ ਹੈ। ਤਾਂ ਕਿ ਨਾ ਹੋਵੇ ਕਿ ਆਪਾਂ ਐਵੇਂ ਨਿੱਕੀ ਜਿਹੀ ਗੱਲ ਪਿੱਛੇ ਤੇ ਆਪਣਾ ਜਿਹੜਾ ਹੈਗਾ ਕਰੰਟ ਕਰਾ ਲਈਏ। ਤਾਂ ਇਹ ਬੇਨਤੀ ਕਬੂਲ ਕਰੋ। ਦੂਜੀ ਗੱਲ, ਪੰਜ ਤਰੀਕ ਤੋਂ ਹਵਾ ਫਿਰ ਬਦਲੇਗੀ, ਪਹਾੜਾਂ ਤੇ ਬਰਫ਼ ਪਈ ਹੋਏਗੀ, ਠੰਡੀਆਂ ਹਵਾਵਾਂ ਕਰਕੇ ਤਾਪਮਾਨ ਡਿੱਗੇਗਾ ਤੇ ਉਹ ਜਿਹੜਾ ਤਾਪਮਾਨ ਡਿੱਗੇਗਾ ਉਹਦੇ ਤੋਂ ਫਿਰ ਆਪਾਂ ਨੂੰ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਪਸ਼ੂਆਂ ਨੂੰ ਬਚਾਉਣਾ ਪਏਗਾ ਤੇ ਆਪਾਂ ਨੂੰ ਵੀ ਜਿਹੜਾ ਹੈਗਾ ਗਰਮ ਕੱਪੜੇ ਕੱਢਣੇ ਪੈਣਗੇ, ਉਹਦੇ ਲਈ ਆਪਾਂ ਤਿਆਰ ਰਹਾਂਗੇ, ਠੀਕ ਹੈ ਜੀ। ਇਹ ਬੇਨਤੀ ਕਬੂਲ ਕਰਿਓ। ਮੈਂ ਫਿਰ ਕਹਿੰਦਾ ਕਿ ਮੀਂਹ ਕੋਈ ਬਹੁਤਾ ਭਾਰਾ ਮੀਂਹ ਨਹੀਂ, ਬਹੁਤਾ ਏਰੀਆ ਕਵਰ ਕਰਨਾ ਨਹੀਂ। ਮਾਝੇ ਦੁਆਬੇ ਦਾ ਪੈਂਤੀ ਚਾਲੀ ਪਰਸੈਂਟ ਏਰੀਆ ਕਵਰ ਜ਼ਰੂਰ ਹੋਏਗਾ, ਹਲਕੀ ਤੋਂ ਦਰਮਿਆਨੀ ਵਰਖਾ ਹੈਗੀ ਹੈ। ਮਾਲਵੇ ਦਾ ਜ਼ਿਆਦਾਤਰ ਹਿੱਸਾ ਖੁਸ਼ਕ ਰਹੇਗਾ, ਪਰੰਤੂ ਕਿਤੇ ਕਿਤੇ ਕਾਰਵਾਈ ਤਾਂ ਹੋ ਹੀ ਸਕਦੀ ਹੈ ਨਾ, ਤਾਂ ਉਹਦੇ ਲਈ ਇੱਕ ਦਿਨ ਆਪਾਂ ਰੁਕ ਜਾਈਏ, ਕੀ ਫਰਕ ਪੈਂਦਾ ਹੈ।